ਮੇਰੇ ਚੈਨਲ Rajwinder Singh ਤੇਰਾਂ ਤੇਰਾਂ ਤੇ ਦੇਖ ਰਹੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਅਤੇ ਪੂਰੀ ਸਮੁੱਚੀ ਟੀਮ ਵੱਲੋਂ ਆਪ ਸਾਰਿਆਂ ਨੂੰ, ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਮਹਿਲ ਮਹਿਲ ਕਲਾਂ ਦੇ ਵਿਖੇ ਬਿਰਧ ਆਸ਼ਰਮ ਦੇ ਵਿੱਚ ਜਿੱਥੇ ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਜਾਂਦਾ, ਉੱਥੇ ਅੱਜ ਕੈਂਪ ਲਾਇਆ ਗਿਆ। ਸੋ ਇਹ ਕੈਂਪ ਦੀ ਅਸੀਂ ਜਾਣਕਾਰੀ ਵੀ ਲਈ ਆ, ਇਹ ਕੈਂਪ ਹਰ ਸਾਲ ਦੀ ਤਰ੍ਹਾਂ ਲਾਇਆ ਜਾਂਦਾ। ਸੋ ਅਸੀਂ ਪ੍ਰਧਾਨ ਜੀ ਕੋਲੋਂ ਅਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਕੋਲੋਂ ਵੀ ਅਸੀਂ ਪੁੱਛਾਂਗੇ ਵੀ ਇਹ ਕਿਸ ਦੇ ਸੰਬੰਧ ਵਿੱਚ ਲਾਇਆ ਜਾਂਦਾ ਜੀ। ਸਾਡੇ ਚੈਨਲ Rajwinder Singh ਦੇ ਦੇਖ ਰਹੇ ਦਰਸ਼ਕਾਂ ਨੂੰ ਅਤੇ ਤੁਹਾਨੂੰ ਵੀ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਸੋ ਸਰ, ਜਿਹੜਾ ਇਹ ਚੈੱਕਅਪ ਤੁਸੀਂ ਲਾਇਆ ਗਾ ਅੱਖਾਂ ਦਾ, ਇਹ ਤੁਸੀਂ ਹਰ ਸਾਲ ਲਾਉਂਦੇ ਆ ਕਿ ਅਸੀਂ ਵੈਸੇ ਪੁੱਛਿਆ ਗਾ, ਬਾਹਰੋਂ ਜਾਣਕਾਰੀ ਸਾਨੂੰ ਮਿਲੀ ਹੈ ਕਿ ਬਿਰਧ ਆਸ਼ਰਮ ਦੇ ਵਿੱਚ ਹਰ ਸਾਲ ਕੈਂਪ ਲੱਗਦਾ ਹੈ, ਤੇ ਤੁਸੀਂ ਕਿੱਦਾਂ ਮਹਿਸੂਸ ਕਰਦੇ ਆ ਕੈਂਪ ਲਾ ਕੇ?
ਸਭ ਤੋਂ ਪਹਿਲਾਂ ਤਾਂ ਬਹੁਤ ਹੀ ਸਤਿਕਾਰਯੋਗ ਰਾਜਵਿੰਦਰ ਤੇਰਾਂ ਤੇਰਾਂ ਚੈਨਲ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਇਸ ਕਾਰਜ ਨੂੰ ਅਹ, ਨੇਪਰੇ ਚੜ੍ਹਾਉਣ ਲਈ ਸਹਿਯੋਗ ਦਿੱਤਾ। ਇਹ ਜਿਹੜਾ ਕੈਂਪ ਹੈ ਜੀ, ਬਿਰਧ ਆਸ਼ਰਮ ਦੇ ਵਿੱਚ ਸਾਡੇ ਪ੍ਰਧਾਨ ਲਖਵੀਰ ਸਿੰਘ ਜੀ ਬਹੋਰਾਂ ਵਾਲਿਆਂ ਨੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ।
ਤਾਂ ਅਸੀਂ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਬਿਰਧ ਆਸ਼ਰਮ ਬਣਿਆ ਔਰ ਲੋੜ ਤਾਂ ਹੈ ਨਹੀਂ ਇਹਨਾਂ ਦੀ ਚੀਜ਼ਾਂ ਦੀ ਵੈਸੇ, ਪਰ ਮਾਹੌਲ ਹੀ ਇਹੋ ਜਿਹਾ ਬਣ ਗਿਆ ਵੀ ਵੀ ਅੱਜ ਕੱਲ੍ਹ ਬਹੁਤਾ ਦੇਖਭਾਲ ਨਹੀਂ ਕਰ ਰਿਹਾ ਆਪਣੇ ਮਾਤਾ ਪਿਤਾ ਦੀ, ਇਸੇ ਕਰਕੇ ਸਾਨੂੰ ਬਿਰਧ ਆਸ਼ਰਮ ਬਣਾਉਣਾ ਪਿਆ। ਤੇ ਬਾਕੀ ਹੁਣ ਇਹ ਕੈਂਪ ਅੱਖਾਂ ਦਾ, ਉਹਨਾਂ ਦੇ ਲੈਂਜ ਵਗੈਰਾ ਪਾਏ ਜਾਂਦੇ ਨੇਗੇ, ਚਲੋ ਕਿਸੇ ਦਾ ਭਲਾ ਹੋ ਜਾਂਦਾ ਹੈਗਾ ਜੀ। ਇੰਨੇ ਨਾਲ ਸਾਰੇ ਅਸੀਂ ਵੀਰ, ਸਾਡੀ ਸਾਰੀ ਜਿਹੜੀ ਕਮੇਟੀ ਹੈ, ਸਾਰੇ ਅਸੀਂ ਖੜੇ ਹੈਗੇ, ਸਾਰੇ ਸਹਿਯੋਗ ਦਿੰਦੇ ਆਗੇ, ਬਹੁਤ ਵਧੀਆ ਚੱਲ ਰਿਹਾ ਹੈਗਾ ਜੀ। ਬਾਕੀ ਮਹਾਰਾਜ ਕਿਰਪਾ ਕਰੇ, ਸਾਰਿਆਂ ਤੇ ਚੜ੍ਹਦੀ ਕਲਾ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜਿੰਨੇ ਵੀ ਨਗਰ ਦੇ ਮਹਿਲ ਕਲਾਂ ਦੇ ਆ, ਸਾਡੇ ਬਜ਼ੁਰਗ ਵੀ ਹਾਜ਼ਰ ਹਨ, ਜਿਹੜੇ ਕਿ ਦਿਨ ਪਰ ਰਾਤ ਆ ਕੇ ਸੇਵਾ ਵੀ ਕਰਦੇ ਆ ਅਤੇ ਪੁੱਛਗਿੱਛ ਵੀ ਕਰਦੇ ਆ। ਸੋ ਸਾਡੇ ਮਹਿਲ ਕਲਾਂ ਦੇ ਸਰਪੰਚ ਸਰਦਾਰ ਬਲੌਰ ਸਿੰਘ ਜੀ, ਉਹ ਵੀ ਸਾਡੇ ਵਿੱਚ ਹਾਜ਼ਰ ਹਨ। ਸੋ ਉਹਨਾਂ ਬਾਰੇ ਵੀ ਅਸੀਂ ਪੁੱਛਾਂਗੇ ਜੀ, ਉਹਨਾਂ ਤੋਂ ਦੋ ਸ਼ਬਦ ਪੁੱਛਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ, ਜੋ ਕਿ ਸਾਡੇ ਮਹਿਲ ਕਲਾਂ ਵਿੱਚ ਇਹਨਾਂ ਨੇ ਆਪਣੀ ਜਗ੍ਹਾ ਬਿਰਧ ਆਸ਼ਰਮ ਨੂੰ ਦਾਨ ਕਰਕੇ ਇਹਨਾਂ ਦੇ ਮਾਤਾ ਪਿਤਾ ਦੇ ਨਾਂ ਤੇ ਹਰੇਕ ਸਾਲ ਦੀ ਤਰ੍ਹਾਂ ਜਿਵੇਂ ਕਿ ਕੈਂਪ ਅੱਖਾਂ ਦਾ ਲਾਉਂਦੇ ਆ, ਲੈਂਜ ਪਵਾਉਂਦੇ ਆ। ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਗ੍ਰਾਮ ਪੰਚਾਇਤ ਕੇ ਇਹਨਾਂ ਨੂੰ ਪੂਰਾ ਸਹਿਯੋਗ ਦੇਣ ਦੀ ਉਪਰਾਲਾ ਕਰਾਂਗੇ, ਜਿਵੇਂ ਕਿ ਅੱਗੇ ਕਰਦੇ।
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ, ਜੋ ਲਖਵੀਰ ਸਿੰਘ ਜੀ ਪਿਛਲੇ ਬਾਰਾਂ ਸਾਲ ਤੋਂ ਕਰ ਰਹੇ ਨੇ। ਆਸ਼ਰਮ ਆਸ਼ਰਮ 'ਚ ਪਿਛਲੇ ਪੰਜ ਸਾਲ ਤੋਂ ਇੱਕ ਸਾਲ ਗੁਰੂ ਨਾਨਕ ਦੇਵ ਜੀ ਗੁਰਪੁਰਬ ਨੂੰ ਸਮਰਪਿਤ ਚੱਲ ਰਿਹਾ, ਜਿਹਨਾਂ ਜਿਸ ਵਿੱਚ ਲੋੜਵੰਦ ਮਰੀਜ਼ਾਂ ਦੇ ਲੈਂਸ ਫ੍ਰੀ ਪਾਏ ਜਾਂਦੇ, ਉਹਨਾਂ ਦੀ ਜਿਹੜੀ ਦਵਾਈ ਵਗੈਰਾ ਜੋ ਵੀ ਉਹਨਾਂ ਦਾ ਖਰਚਾ ਸਾਰਾ ਲਖਵੀਰ ਸਿੰਘ ਜੀ।
ਸੋ ਅੱਜ ਤੇਰਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਬਾਈ ਨੂੰ ਅੱਜ ਕੈਂਪ ਮਹਿਲ ਕਲਾਂ ਬਿਰਧ ਆਸ਼ਰਮ ਦੇ ਵਿੱਚ ਲਗਾਇਆ ਗਿਆ। ਸੋ ਇਹ ਆਪਾਂ ਪ੍ਰਧਾਨ ਜੀ ਤੋਂ ਵੀ ਪੁੱਛਿਆ ਕਿ ਉਹਨਾਂ ਦੇ ਮਾਤਾ ਪਿਤਾ ਦੇ ਯਾਦ ਵਿੱਚ ਉਹ ਜਿਹੜਾ ਇਨਸਾਨ ਚੰਗਾ ਹੁੰਦਾ, ਉਹ ਚੰਗੇ ਕਰਮ ਕਰਦਾ। ਸੋ ਡਾਕਟਰਾਂ ਕੋਲੋਂ ਫ੍ਰੀ ਸੇਵਾ ਕੀਤੀ ਜਾਂਦੀ ਹੈ। ਬਾਠ ਹਸਪਤਾਲ ਅਹ ਪਿੰਡ ਜਲਾਲਦੀਵਾਲ ਲੁਧਿਆਣਾ ਦੀ ਟੀਮ ਵੱਲੋਂ, ਪੂਰੀ ਸਮੁੱਚੀ ਟੀਮ ਵੱਲੋਂ ਆ ਕੇ ਸੇਵਾ ਕੀਤੀ ਜਾਂਦੀ ਹੈ। ਸੋ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਦੇਖ ਰਹੇ ਦਰਸ਼ਕਾਂ ਨੂੰ ਅਗਲੀ ਵੀਡੀਓ ਦੇਖਣ ਵਾਸਤੇ ਅਸੀਂ ਪ੍ਰੇਰਨਾ ਕਰਦੇ ਹਾਂ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਤਾਂ ਕਿ।